ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇੱਥੇ ਤਾਂ ਅਸੀਂ 10,000 ਹੀ ਬੁਲਾਇਆ, ਗਿਣਤੀ ਲੱਖਾਂ 'ਚ ਹੈ। 35% ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਵਜ਼ੀਫੇ ਲੈਣ ਵਾਲੇ ਬੱਚਿਆਂ 'ਚ। ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ 'ਚ ਵਾਧਾ ਹੋ ਗਿਆ, ਮਤਲਬ ਸੁਪਨਿਆਂ 'ਚ ਵਾਧਾ ਹੋ ਗਿਆ। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਦੁਕਾਨਦਾਰ ਹੋਣ, ਛੋਟਾ ਵਪਾਰੀ, ਵੱਡਾ ਵਪਾਰੀ, ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ, ਉਹਦੇ ਵਿੱਚ ਅਸੀਂ ਵਾਧਾ ਕਰੀਏ ਸਹੂਲਤਾਂ ਦੇ ਕੇ। ਇਸ ਸਟੇਜ ਤੇ ਆ ਕੇ ਬੋਲਣਾ ਇਹ ਵੀ ਬਹੁਤ ਵੱਡੀ ਗੱਲ ਆ। ਇੱਥੇ ਵੱਡੇ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਇੱਥੇ ਆ ਕੇ ਨਰਵਸ ਹੋ ਜਾਂਦੇ ਲੋਕ। ਸੋ ਇਹਨਾਂ ਬੱਚਿਆਂ 'ਚ ਜਿਹੜਾ ਕੌਨਫੀਡੈਂਸ ਮੈਂ ਦੇਖਿਆ ਉਹ ਵੀ ਕਮਾਲ ਹੈ। ਇੱਕ ਵਾਰੀ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਲਈ ਸਾਰੇ ਜਾਣੇ ਆਪ ਹੀ ਤਾੜੀ ਮਾਰ ਲਓ ਇੱਕ ਵਾਰੀ। ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ ਮੰਚ ਤੋਂ, 2017 ਤੋਂ ਲੈ ਕੇ 2020 ਤੱਕ ਇੱਕ ਐਸਾ ਬੈਚ, ਮੈਂ ਉਹਨੂੰ ਕਹੂੰਗਾ ਕਿ ਅਨਲੱਕੀ ਬੈਚ ਕਹਿ ਲਓ, ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ, ਉਹਨਾਂ ਨੇ ਸਕਾਲਰਸ਼ਿਪ ਰੋਕਤੀ, ਪ੍ਰੀ ਮੈਟ੍ਰਿਕ ਵੀ ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ, ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ, ਜੇ ਪੇਪਰ ਦੇ ਤਾਂ ਡੀਐਮਸੀ ਰੋਕਤੇ, ਡਿਗਰੀਆਂ ਰੋਕਤੀਆਂ ਕਿ ਸਾਨੂੰ ਤਾਂ ਪੈਸੇ ਨਹੀਂ ਆਏ। ਮੈਂ ਉਦੋਂ ਐਮਪੀ ਸੀ, ਮੇਰੇ ਕੋਲੇ ਬਹੁਤ ਸਾਰੇ ਲੋਕ ਆਏ, ਕੋਈ ਕਹਿੰਦਾ ਮੈਂ ਖੱਚਰ ਰੇਹੜਾ ਚਲਾਉਣਾ ਜੀ, ਮੇਰੀ ਬੇਟੀ ਪੜ੍ਹਦੀ ਸੀ, ਪਰ ਸਕੂਲ ਵਾਲੇ ਕਹਿੰਦੇ ਤੈਨੂੰ ਪੇਪਰ ਹੀ ਨਹੀਂ ਦੇਣ ਦਿੰਦੇ ਅਸੀਂ। ਮੈਂ ਚਲੋ 2-4 ਨੂੰ ਤਾਂ ਚਲੋ ਪ੍ਰਿੰਸੀਪਲਸ ਨੂੰ ਜਾਂ ਹੈਡਮਾਸਟਰ ਨੂੰ, ਸਕੂਲਾਂ ਵਾਲਿਆਂ ਨੂੰ ਕਹਿ ਕੇ ਕਰਾ ਲਿਆ, ਪਰ ਮੈਂ ਕਿਹਾ ਵੀ 2-4 ਨੂੰ ਤਾਂ ਮੈਂ ਕਹਿ ਕੇ ਕਰਾਤਾ, ਪਰ ਬਾਕੀ ਵੀ ਇਹੀ ਹਾਲ ਹੋਣਾ। ਜਦੋਂ ਪਤਾ ਕੀਤਾ ਗਿਆ ਤਾਂ ਬਹੁਤ ਵੱਡਾ ਇੱਕ ਸਕੈਮ ਜਿਹੜਾ ਇਸ ਵਜ਼ੀਫੇ ਚੋਂ ਉਹ ਕਰ ਗਏ ਜੀ। ਔਰ ਸਭ ਤੋਂ ਦੁੱਖ ਦੀ ਗੱਲ ਇਹ ਹੈ, ਜਿਹੜਾ ਮੰਤਰੀ ਸੀਗਾ ਉਹ ਆਪ ਐਸਸੀ ਸੀਗਾ, ਉਹ ਆਪ ਇਸੇ ਬਰਾਦਰੀ ਤੋਂ ਸੀ, ਉਹ ਆਪ ਗਰੀਬੀ ਚੋਂ ਉੱਠਿਆ ਹੋਇਆ ਸੀ। ਮਤਲਬ ਉਹਨੇ ਆਪਦੇ ਹੀ ਕੌਮ ਦਾ, ਆਪਦੇ ਹੀ ਲੋਕਾਂ ਦਾ ਨੁਕਸਾਨ ਕਰਤਾ।
ਬਿਲਕੁਲ ਉਵੇਂ ਜਿਵੇਂ ਗੱਲ ਹੋ ਗਈ, ਆਪਾਂ ਇਸ ਕਰਕੇ ਚੁਣ ਲੈਂਦੇ ਆ ਲੋਕਾਂ ਨੂੰ ਵੀ ਸਾਡਾ ਹੀ ਹੈ, ਪਰ ਬਾਅਦ 'ਚ ਕੀ ਪਤਾ ਲੱਗਦਾ ਉਹ ਰਲਿਆ ਕਿਹਦੇ ਨਾਲ ਹੋਇਆ। ਜੰਗਲ ਦੇ ਵਿੱਚ ਇਲੈਕਸ਼ਨਾਂ ਹੋ ਰਹੀਆਂ ਸੀ, ਜੰਗਲ 'ਚ ਕੁਹਾੜੀ ਵੀ ਖੜੀ ਸੀ ਵੋਟਾਂ 'ਚ। ਕੁਹਾੜੀ ਤਾਂ ਜੰਗਲ ਦੀ ਦੁਸ਼ਮਣ ਹੈ, ਦਰਖਤਾਂ ਨੂੰ ਵੱਢਦੀ ਹੈ। ਸਭ ਤੋਂ ਵੱਧ ਵੋਟਾਂ ਵੀ ਦਰਖਤਾਂ ਦੀਆਂ ਹੀ ਸੀ, ਜਾਨਵਰਾਂ ਦੀਆਂ ਘੱਟ ਸੀ, ਦਰਖਤ ਜ਼ਿਆਦਾ ਹੁੰਦੇ ਜੰਗਲ 'ਚ, ਤਾਂ ਫਿਰ ਜੰਗਲ ਦਾ ਮਤਲਬ ਹੀ ਦਰਖਤ ਹੈ। ਕੁਹਾੜੀ ਬਹੁਤ ਭਾਰੀ ਵੋਟਾਂ ਨਾਲ ਜਿੱਤ ਗਈ। ਪਤਾ ਲੱਗਿਆ ਕਿ ਦਰਖਤਾਂ ਨੇ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ। ਦਰਖਤਾਂ ਨੂੰ ਇਹ ਪੁੱਛਿਆ ਗਿਆ ਕਿ ਤੁਹਾਨੂੰ ਤਾਂ ਵੱਢ ਦਿੰਦੀ ਹੈ, ਉਹ ਮਿੰਟ ਨਹੀਂ ਲਾਉਂਦੀ, ਤੁਹਾਡੀਆਂ ਟਾਹਣੀਆਂ ਵੱਢ ਦਿੰਦੀ ਹੈ, ਤੁਹਾਡੀ ਜੜ੍ਹਾਂ ਵੱਢ ਦਿੰਦੀ ਹੈ, ਤੁਸੀਂ ਕੁਹਾੜੀ ਨੂੰ ਕਿਉਂ ਵੋਟਾਂ ਪਾਤੀਆਂ? ਉਹ ਕਹਿੰਦੇ ਜੀ ਅੱਛਾ ਕੁਹਾੜੀ ਨੂੰ ਵੋਟਾਂ ਪੈ ਗਈਆਂ। ਲੋਕ ਕਹਿੰਦੇ ਹਾਂ ਜੀ ਕੁਹਾੜੀ ਜਿੱਤ ਗਈ। ਕਹਿੰਦੇ ਅਸੀਂ ਤਾਂ ਹੱਥਾ ਦੇਖ ਕੇ ਪਾਤੀ ਸੀ ਵੀ ਹੱਥਾ ਸਾਡੀ ਬਰਾਦਰੀ ਦਾ ਲੱਕੜ ਦਾ ਹੈ। ਉਹਦਾ ਜਿਹੜਾ ਹੱਥਾ ਸੀ ਉਹ ਲੱਕੜ ਦਾ ਸੀ, ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਹੱਥਾ ਲੋਹੇ ਨਾਲ ਰਲਿਆ ਹੋਇਆ ਸੀਗਾ, ਲੱਕੜ ਦਾ ਹੱਥਾ ਲੋਹੇ ਨਾਲ ਰਲਿਆ ਹੋਇਆ ਸੀ। ਤੇ ਉਹਨਾਂ ਨੇ ਫਿਰ ਦੋਨਾਂ ਨੇ ਰਲ ਕੇ ਜੜ੍ਹਾਂ ਵੱਢੀਆਂ ਫਿਰ ਉਹਨਾਂ ਦੀਆਂ। ਇਹੀ ਹੋਇਆ ਪਹਿਲਾਂ ਆਪਣੇ ਨਾਲ। ਗਰੀਬ ਦਾ ਬੱਚਾ ਕਿਤਾਬ ਰਾਹੀਂ ਆਪਣੀ ਕਿਸਮਤ ਬਦਲ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ। ਔਰ ਗਰੀਬ ਦਾ ਬੱਚਾ ਇੰਟੈਲੀਜੈਂਟ ਹੁੰਦਾ ਹੈ, ਜਿਹੜਾ ਸਾਈਕਲ ਤੇ ਜਾਂਦਾ ਹੈ, ਜਿਹੜਾ ਬੱਸਾਂ ਦੀਆਂ ਤਾਕੀਆਂ ਤੇ ਲੰਮਕ ਕੇ, ਬੱਸਾਂ ਦੇ ਜਾਲਾਂ ਤੇ ਲੰਮਕ ਕੇ, ਟਰਾਲੀਆਂ ਦੇ ਡਾਲਿਆਂ ਤੇ ਲੰਮਕ ਕੇ ਪੜ੍ਹਨ ਜਾਂਦਾ ਨਾ, ਉਹਨੂੰ ਪਤਾ ਹੁੰਦਾ ਮੈਂ ਸਕੂਲ ਕਿਵੇਂ ਪਹੁੰਚਿਆ ਤੇ ਸਕੂਲ ਚੋਂ ਲੈ ਕੇ ਕੀ ਜਾਣਾ ਹੈ। ਉਹ ਬੱਚੇ ਹੁਸ਼ਿਆਰ ਹੁੰਦੇ ਆ ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਹੈ ਕਿਤਾਬ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਕਿਤਾਬ, education, higher education, quality education, ਇਹ ਸਾਡੇ ਦੇਸ਼ ਦਾ ਭਵਿੱਖ ਬਦਲ ਸਕਦੇ। ਨਹੀਂ ਤਾਂ ਸਰਕਾਰਾਂ ਆਉਂਦੀਆਂ ਜਾਣ ਬੁੱਝ ਕੇ ਵੀ ਅਨਪੜ੍ਹ ਰੱਖੇ ਜਾਂਦੇ ਆ ਲੋਕ ਕਿ ਬਸ ਇਹਨਾਂ ਨੂੰ ਇੱਥੇ ਤੱਕ ਹੀ ਰੱਖੋ, ਨਹੀਂ ਤਾਂ ਫਿਰ ਇਹ ਤੋਂ ਬਾਅਦ ਫਿਰ ਇਹ ਸੋਚ ਕੇ ਕੰਮ ਕਰਨ ਲੱਗ ਜਾਣਗੇ ਜਾਂ ਨੌਕਰੀਆਂ ਲੈ ਲੈਣਗੇ। ਜੇ ਨੌਕਰੀਆਂ ਮਿਲ ਗਈਆਂ ਘਰਾਂ ਦੀਆਂ ਗਰੀਬੀਆਂ ਚੱਕੀਆਂ ਜਾਣਗੀਆਂ, ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਹੀ ਨਹੀਂ ਰਹਿਣਾ। ਫਿਰ ਆਪਣੇ ਕੋਲੇ ਅਰਜ਼ੀਆਂ ਲੈ ਕੇ ਕੌਣ ਆਊਗਾ ਤੜਕੇ ਤੜਕੇ ਆਪਣੇ ਘਰਾਂ ਮੂਹਰੇ, ਲਾਈਨ ਕੌਣ ਬਣਾਊਗਾ ਅਰਜ਼ੀਆਂ ਦੀ? ਮੈਨੂੰ ਬੜਾ ਦੁੱਖ ਹੁੰਦਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ ਵੀ ਯਾਰ ਪ੍ਰਮਾਤਮਾ ਨੇ ਤਾਂ ਇੱਕੋ ਜਿਹੇ ਦਿਮਾਗ ਲਾ ਕੇ ਭੇਜੇ ਨੇ, ਪਰ ਜੇ ਟੀਚਰ ਸਾਨੂੰ ਉਹ ਮਿਲ ਜਾਣ ਜਿਹੜੇ ਸਾਰਿਆਂ ਨੂੰ ਇੰਟੈਲੀਜੈਂਟ ਬੱਚਿਆਂ ਦੇ ਵੀ ਟੀਚਰ ਨੇ, ਤਾਂ ਸਾਨੂੰ ਵੀ ਮਿਲ ਜਾਣ, ਤਾਂ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਸੋ ਇਸ ਕਰਕੇ ਅਸੀਂ ਤੁਹਾਨੂੰ ਅੱਜ ਮੌਕਾ ਛੋਟਾ ਜਿਹਾ ਦੇ ਰਹੇ ਹਾਂ, ਅਸੀਂ ਤੁਹਾਨੂੰ ਪੜ੍ਹਾ ਨਹੀਂ ਰਹੇ, ਪੜ੍ਹਨਾ ਤੁਸੀਂ ਆਪਣੀ ਕਾਬਲੀਅਤ ਨਾਲ ਹੈ।
ਪਰ ਇਹ ਸਕਾਲਰਸ਼ਿਪ ਜਿਹੜੀ ਹੈ, ਇਹਦੇ ਨਾਲ ਬੱਚੇ ਨੂੰ ਹੌਸਲਾ ਮਿਲਦਾ ਕਿ ਮੇਰੀ ਪੜ੍ਹਾਈ ਦਾ ਖਿਆਲ ਸਰਕਾਰ ਰੱਖ ਰਹੀ ਹੈ, ਨੰਬਰ ਲੈਣੇ ਹੁਣ ਮੇਰਾ ਫਰਜ਼ ਹੈ। ਉਹਨੂੰ ਇੱਕ ਚੈਲੰਜ ਵੀ ਮਿਲਦਾ, ਉਹਨੂੰ ਇੱਕ ਗੋਲ ਵੀ ਮਿਲਦਾ ਕਿ ਜਦੋਂ ਸਰਕਾਰ ਮੇਰੇ ਵਾਸਤੇ ਇੰਨਾ ਕਰੀ ਜਾਂਦੀ ਹੈ, ਮੇਰੇ ਮਾਪੇ ਮੇਰੇ ਵਾਸਤੇ ਦਿਹਾੜੀਆਂ ਕਰੀ ਜਾਂਦੇ ਆ, ਤੇ ਜੇ ਮੈਂ ਰਿਜ਼ਲਟ ਨਾ ਦਿੱਤੇ ਤਾਂ ਗਿਲਟੀ ਮੈਨੂੰ ਹੋਊਗੀ ਆਪਣੇ ਆਪ ਨੂੰ, ਤਾਂ ਮੈਂ ਆਪਣੇ ਆਪ ਨਾਲ ਧੋਖਾ ਕਰੂੰਗਾ ਫਿਰ। ਇਸ ਕਰਕੇ ਫਿਰ ਉਹ ਬੱਚਾ ਜ਼ਿਆਦਾ ਮਿਹਨਤ ਕਰਦਾ। ਫਿਰ ਅੱਗੇ ਜਾ ਕੇ ਜਦੋਂ ਡਿਗਰੀ ਲੈਂਦਾ, ਫਿਰ ਨੌਕਰੀ ਵਾਸਤੇ ਜਾਂਦਾ, ਫਿਰ ਸਭ ਤੋਂ ਵੱਧ ਖੁਸ਼ੀ ਵੀ ਉਸੇ ਨੂੰ ਹੁੰਦੀ ਹੈ ਤੇ ਉਹਦੇ ਮਾਪਿਆਂ ਨੂੰ ਹੁੰਦੀ ਹੈ। ਮੈਂ ਤੁਹਾਡੇ ਮਾਪਿਆਂ ਨੂੰ ਬਹੁਤ ਜ਼ਿਆਦਾ ਵਧਾਈ ਦੇਣੀ ਚਾਹੁੰਦਾ। ਅੱਜ ਪਤਾ ਨਹੀਂ, ਅੱਜ ਵੀ ਸ਼ਾਇਦ ਬਹੁਤ ਬਹੁਤੇ ਬੱਚਿਆਂ ਦੇ ਮਾਪੇ ਦਿਹਾੜੀ ਤੇ ਗਏ ਹੋਣੇ, ਕੰਮ ਤੇ ਗਏ ਹੋਣੇ, ਕਿਉਂਕਿ ਜਿਹੜੇ ਹੈਂਡ ਟੂ ਮਾਊਥ ਨੇ, ਜਿਹੜੇ ਰੋਜ਼ ਹੀ ਕਮਾਉਂਦੇ ਨੇ, ਰੋਜ਼ ਹੀ ਖਾਂਦੇ ਨੇ, ਉਹ ਇਦਾਂ ਨਹੀਂ ਜਾ ਸਕਦੇ। ਇੱਕ ਦਿਨ ਜ਼ਿੰਦਗੀ ਚੋਂ ਮਾਈਨਸ ਨਹੀਂ ਹੋ ਸਕਦਾ। ਇੱਕ ਦਿਨ ਮਾਈਨਸ ਹੋ ਗਿਆ ਤਾਂ ਜਾਂ ਤਾਂ ਕੱਲ ਨੂੰ ਭੁੱਖੇ ਰਹਿਣਾ ਪਊ ਜਾਂ ਅੱਜ ਹੀ ਭੁੱਖੇ ਰਹਿਣਾ ਪਊ। ਇੱਕ ਗਰੀਬ ਪਰਿਵਾਰ ਸੀਗਾ, ਦਿਹਾੜੀ ਕਰਦਾ ਸੀਗਾ, ਮਜ਼ਦੂਰ ਸੀਗਾ। ਉਹਨੇ ਸੋਚਿਆ ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀਆਂ ਹੀ ਚੱਲੀ ਜਾਂਦੀਆਂ, ਅਗਲੀ ਪੀੜ੍ਹੀ ਵੀ ਮਜ਼ਦੂਰਾਂ ਦੀ, ਉਦੋਂ ਅਗਲੀ ਵੀ ਮਜ਼ਦੂਰਾਂ ਦੀ, ਵੀ ਥੋੜਾ ਜਿਹਾ ਢਿੱਡ ਬੰਨ ਕੇ ਗੁਜ਼ਾਰਾ ਕਰ ਲੈਂਦੇ ਆ। ਮੈਂ ਇੱਕ ਡੰਗ ਦੀ ਰੋਟੀ ਘਟਾ ਦਿੰਨਾ, ਕੰਮ ਥੋੜਾ ਜਿਹਾ ਮੈਂ ਵੱਧ 2 ਘੰਟੇ ਵੱਧ ਲਾ ਲਿਆ ਕਰੂੰਗਾ, ਓਵਰ ਟਾਈਮ ਲਾ ਲੈਣਾ, ਬੱਚੇ ਹੀ ਪੜ੍ਹਾ ਲਈਏ ਯਾਰ। ਬੱਚਾ ਪੜ੍ਹਾ ਲਿਆ ਉਹਨੇ ਬਹੁਤ, ਉਹਨੇ ਜਿਹਨੂੰ ਆਪਾਂ ਕਹਿੰਦੇ ਆ ਫਾਕੇ ਕੱਟੇ, ਭੁੱਖਾ ਰਿਹਾ, ਪੈਸੇ ਜੋੜੇ, ਫੀਸਾਂ ਭਰੀਆਂ, ਤੇ ਬੱਚਾ ਵੀ ਬਹੁਤ ਇੰਟੈਲੀਜੈਂਟ ਸੀ, ਬੱਚਾ ਜੱਜ ਬਣ ਗਿਆ ਜੀ। ਬੜੀ ਖੁਸ਼ੀ ਹੋਈ, ਇਲਾਕੇ 'ਚ ਮਹਿਮਾ ਹੋਈ ਵੀ ਲੈ ਵੀ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ। ਮੈਂ ਤੁਹਾਡੇ ਮਾਪਿਆਂ ਦੀ ਜੋ ਕਦਰ ਕਰਦਾ ਉਹਦੀ ਮੈਂ ਗੱਲ ਸੁਣਾਉਣਾ। ਜੱਜ ਬਣ ਗਿਆ ਤਾਂ ਜਿਸ ਦਿਨ ਜੱਜ ਸਾਹਿਬ ਨੇ ਕੁਰਸੀ ਤੇ ਬੈਠਣਾ ਸੀ, ਜਿਸ ਦਿਨ ਪਹਿਲੇ ਦਿਨ ਅਹੁਦਾ ਸੰਭਾਲਣਾ ਸੀ, ਤਾਂ ਮਜ਼ਦੂਰ ਵੀ ਚਲਾ ਗਿਆ, ਉਹਦਾ ਬਾਪੂ, ਕਿ ਅੱਜ ਮੇਰਾ ਬੇਟਾ ਜਦੋਂ ਕੁਰਸੀ ਤੇ ਬੈਠੂਗਾ ਜੱਜ ਬਣ ਕੇ ਤਾਂ ਮੈਂ ਦੇਖੂੰਗਾ ਤੇ ਖੁਸ਼ੀ ਹੋਊਗੀ। ਜੱਜ ਸਾਹਿਬ ਆਪਦੇ ਚੈਂਬਰ 'ਚ ਬੈਠੇ ਸੀ ਪਿੱਛੇ, ਤਾਂ ਉਹਦਾ ਬਾਪੂ ਜਿਹੜਾ ਮਜ਼ਦੂਰ ਸੀ ਉਹ ਉਹੀ ਕੱਪੜੇ, ਉਹੀ ਡੱਬੀਆਂ ਵਾਲਾ ਪਰਨਾ, ਉਹੀ ਸਿੰਪਲ ਕੱਪੜੇ ਪਾ ਕੇ, ਤੇ ਉਹਨੇ ਜਾ ਕੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ, ਕਹਿੰਦਾ ਪੁੱਤਰਾ ਬਹੁਤ ਬਹੁਤ ਵਧਾਈ। ਕਹਿੰਦਾ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਅੱਜ। ਕਹਿੰਦਾ ਤੇਰੀਆਂ ਨਜ਼ਰਾਂ 'ਚ ਅੱਜ ਦੁਨੀਆ ਦਾ ਸਭ ਤੋਂ ਵੱਧ ਖੁਸ਼ ਇਨਸਾਨ, ਖੁਸ਼ਕਿਸਮਤ ਇਨਸਾਨ ਤੇ ਸਭ ਤੋਂ ਵੱਧ ਆਪਣੇ ਆਪ ਨੂੰ ਤਾਕਤਵਰ ਸਮਝਣ ਵਾਲਾ ਇਨਸਾਨ ਕੌਣ ਹੋ ਸਕਦਾ ਹੈ?
ਉਹਦਾ ਬੇਟਾ ਜੱਜ ਸੀਗਾ, ਉਹ ਕਹਿੰਦਾ, ਪਿਤਾ ਜੀ ਮੈਂ ਆ, ਮੈਂ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ਕਿਸਮਤ ਤੇ ਸਭ ਤੋਂ ਵੱਧ ਤਾਕਤਵਰ। ਪਿਤਾ ਜੀ ਨੂੰ ਥੋੜਾ ਜਿਹਾ ਝਟਕਾ ਲੱਗਿਆ। ਉਹਨੇ ਫੇਰ ਪੁੱਛਿਆ, ਉਦਾਂ ਹੀ ਖੜਾ ਸੀ, ਉਹਦੇ ਮੋਢੇ ਤੇ ਹੱਥ ਰੱਖੀ, ਕਹਿੰਦਾ, ਇੱਕ ਵਾਰੀ ਫੇਰ ਦੱਸ ਦੇ ਵੀ ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤ ਇਨਸਾਨ ਕੌਣ ਹੋ ਸਕਦਾ ਹੈ? ਉਹ ਕਹਿੰਦਾ, ਪਿਤਾ ਜੀ ਮੈਂ ਤੁਹਾਨੂੰ ਦੱਸਿਆ, ਮੈਂ ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ, ਸਭ ਤੋਂ ਵੱਧ ਖੁਸ਼, ਆਲੇ ਦੁਆਲੇ ਸਾਰਾ ਸਿਸਟਮ ਮੈਂ ਚਲਾਉਂਗਾ ਹੁਣ। ਚਲੋ, ਪਿਤਾ ਜੀ ਦਾ ਦਿਲ ਟੁੱਟ ਗਿਆ। ਉਹ ਵਾਪਸ ਜਾਣ ਲੱਗੇ ਕਮਰੇ ਚੋਂ, ਚੈਂਬਰ ਦੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ, ਕਹਿੰਦੇ, ਇੱਕ ਵਾਰੀ ਫੇਰ ਦੱਸ ਦੇ ਪੁੱਤ, ਅੱਜ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼, ਸਭ ਤੋਂ ਵੱਧ ਖੁਸ਼ ਕਿਸਮਤ ਤੇ ਸਭ ਤੋਂ ਵੱਧ ਤਾਕਤਵਰ ਬੰਦਾ ਕੌਣ ਹੋ ਸਕਦਾ? ਜੱਜ ਸਾਹਿਬਾਨ ਕਹਿੰਦੇ, ਪਿਤਾ ਜੀ ਤੁਸੀਂ ਹੋ। ਉਹ ਨੇੜੇ ਆਇਆ, ਕਹਿੰਦਾ, ਯਾਰ ਕਮਾਲ ਹੈ, ਮੈਂ ਦੋ ਵਾਰੀ ਪਹਿਲਾਂ ਵੀ ਪੁੱਛਿਆ ਸੀ ਤੈਨੂੰ ਤੇ ਤੂੰ ਆਪਣਾ ਨਾਂ ਲਿਆ ਸੀ, ਜਦੋਂ ਮੈਂ ਉੱਥੇ ਜਾ ਕੇ ਪੁੱਛਿਆ ਤੇ ਤੂੰ ਮੇਰਾ ਨਾਂ ਲਿਆ, ਹੁਣ ਕਿਹਨੂੰ ਝੂਠ ਸਮਝਾਂ, ਕਿਹਨੂੰ ਸੱਚ ਸਮਝਾਂ? ਕਹਿੰਦਾ, ਪਿਤਾ ਜੀ ਤਿੰਨੇ ਵਾਰੀ ਹੀ ਸੱਚ ਸੀ। ਕਹਿੰਦਾ, ਕਿਵੇਂ? ਕਹਿੰਦਾ, ਜਿਸ ਵੇਲੇ ਤੁਸੀਂ ਇੱਥੇ ਮੈਨੂੰ ਬੈਠੇ ਨੂੰ ਪੁੱਛਿਆ ਸੀ ਨਾ, ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ, ਉਸ ਪੁੱਤ ਤੋਂ ਵੱਧ ਖੁਸ਼, ਉਹ ਤੋਂ ਵੱਧ ਖੁਸ਼ਕਿਸਮਤ ਤੇ ਉਹ ਤੋਂ ਵੱਧ ਤਾਕਤਵਰ ਬੰਦਾ ਨਹੀਂ ਹੋ ਸਕਦਾ ਕੋਈ। ਪਰ ਕਹਿੰਦਾ, ਜਦੋਂ ਤੁਸੀਂ ਤੀਜੀ ਵਾਰੀ ਪੁੱਛਿਆ ਉੱਥੇ ਜਾ ਕੇ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਸੀ, ਤੇ ਉਦੋਂ ਫਿਰ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਸੀਂ ਹੋ। ਤੁਸੀਂ ਮੈਨੂੰ ਖੁਸ਼ੀ, ਖੁਸ਼ਕਿਸਮਤ ਤੇ ਤਾਕਤ ਮੈਨੂੰ ਤੁਸੀਂ ਡਾਈਵਰਟ ਕਰਤੀ, ਮੈਨੂੰ ਦੇ ਦਿੱਤੀ ਤੁਸੀਂ। ਸੋ ਮੈਂ ਤਾਂ ਇਹ ਗੱਲ ਸੁਣਾਈ ਹੈ ਕਿ ਤੁਸੀਂ ਪੜ੍ਹ ਕੇ ਜਦੋਂ ਕੁਝ ਬਣੋਗੇ ਨਾ, ਤਾਂ ਸਭ ਤੋਂ ਵੱਧ ਖੁਸ਼, ਖੁਸ਼ਕਿਸਮਤ ਤੇ ਤਾਕਤਵਰ ਤੁਹਾਡੇ ਮਾਂ-ਪਿਓ ਹੋਣਗੇ, ਤੁਹਾਡੇ ਟੀਚਰ ਹੋਣਗੇ।